ਕਿਸਾਨਾਂ ਦੇ ਇੱਕ ਦਸਤੇ ਨੇ ਅੱਜ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਮੁੱਦੇ ਸੰਸਦ ਵਿੱਚ ਉਠਾਉਣ ਦੀ ਅਪੀਲ ਕੀਤੀ ਗੁਰਜੀਤ ਸਿੰਘ ਔਜਲਾ ਨੂੰ ਸੰਯੁਕਤ ਕਿਸਾਨ ਮੋਰਚਾ ਦੇ ਮੈਂਬਰਾਂ ਨੇ ਮੰਗ ਪੱਤਰ ਸੌਂਪਿਆ ਮੰਗ ਪੱਤਰ ਲੈਣ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕਾਂਗਰਸ ਪੂਰੀ ਤੰਦੇਹੀ ਨਾਲ ਕਿਸਾਨਾਂ ਦੇ ਨਾਲ ਖੜੀ ਹੈ ਤੇ ਭਵਿੱਖ ਵਿੱਚ ਵੀ ਅਜਿਹਾ ਕਰਦੀ ਰਹੇਗੀ ਤੇ ਵੱਲੋਂ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਮੈਂਬਰ ਪਾਰਲੀਮੈਂਟ ਤੱਕ ਪਹੁੰਚ ਕਰਕੇ ਆਪਣੀ ਹਕੀ ਮੰਗਾ ਵਾਸਤੇ ਆਵਾਜ਼ ਫੋਨ ਦੀ ਗਲਵਨੀ ਕੀਤੀ ਗਈ ਹੈ ਅੱਜ ਅਮਰਸਰ ਨਾਲ ਸੰਬੰਧਤ ਸਾਰੀਆਂ ਜਨਤਬੰਦੀਆਂ ਸਾਡੇ ਕੋਾਈਆਂ ਨੇ ਔਰ ਉਹਨਾਂ ਨੇ ਆਪਣਾ ਮੰਗ ਪੱਤਰ ਮੈਨੂੰ ਦਿੱਤਾ ਹੈ ਔਰ ਉਹਨਾਂ ਦੇ ਜਿਹੜਾ ਮੰਗ ਪੱਤਰ ਹੈ ਇਹਨਾਂ ਨੇ ਭੇਜ ਦਿੱਤਾ ਜਦੋਂ ਪਾਰਲੀਮੈਂਟ 30 ਦਸੰਬਰ ਦੇ ਉੱਤੋਂ ਵੀ ਸਾਨੂੰ ਕੋਾਈ ਸੀ ਔਰ ਉਹਨਾਂ ਦੀ ਹੂ ਹੂ ਮੰਗਾ ਸਾਡੀਆਂ ਪਾਰਲੀਮੈਂਟ ਚ ਅਦੀ ਕਰਾਈਆਂ ਨੇ ਜਿਹੜੀਆਂ ਫੇਸਬੁੱਕ ਦੇ ਸੋਸ਼ਲ ਮੀਡੀਆ ਦੇ ਹੈਂਡਲ ਤੇ ਔਰ ਪਾਰਲੀਮੈਂਟ ਦੇ ਜਿਹੜਾ ਸਾਈਟ ਹੈ ਉਹਦੇ ਵਿੱਚ ਵੀ ਦਰਜ ਨੇ ਸਰਕਾਰ ਦੇ ਹੁਣ ਉਹ ਦਰਜ ਨਹੀਂ ਉਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਪ੍ਰਾਈਵੇਟ ਮੈਂਬਰ ਦੀ ਬੈਵਿੱਲion ਦੀ ਗੱਲ ਕੀਤੀ ਹੈ ਬਿਲਕੁਲ ਮੈਂ ਉਹਦੇ ਨਾਲ ਸਹਿਮਤ ਹਾਂ ਅਸੀਂ ਪ੍ਰਾਈਵੇਟ ਜਿਹੜਾ ਬਿੱਲ ਹੈ ਉਹ ਇਹਨਾਂ ਦੇ ਹੱਕ ਮੰਗਾਂ ਤੇ ਲੈ ਕੇ ਆਵਾਂਗੇ ਔਰ ਜਿਹੜੀਆਂ ਜਾਇਜ਼ ਮੰਗਾਂ ਨੇ ਇਹਨਾਂ ਦੀਆਂ ਉਹਦੇ ਵਾਸਤੇ ਸਖਰਚ ਪਾਰਟੀ ਪਹਿਲਾਂ ਵੀ ਕਰਦੀ ਹੈ ਔਰ ਹੁਣ ਵੀ ਕਰੇਗੀ ਔਰ ਅੱਗੇ ਵੀ ਕਰੇਗੀ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿੰਦਾ ਹਾਂ ਕਿ ਅੱਗੇ ਜਿਸ ਤਰੀਕੇ ਦੇ ਨਾਲ ਸੰਦੇਸ਼ ਦੇ ਨਾਲ ਅਸੀਂ ਕਿਸਾਨ ਜਥੇਬੰਦੀਆਂ ਨਾਲ ਮਜਬੂਰ ਜਥੇਬੰਦੀਆਂ ਨਾਲ ਖੜੇ ਆਂ ਉਸੇ ਤੰਦੇ ਦੇ ਨਾਲ ਅਸੀਂ ਖੜੇ ਰਹਿਣਾ। ਇੱਕ ਆਜਨਾ ਸਾਹਿਬ ਜਿੰਦਾਬਾਦ। ਜਿੰਦਾਬਾਦ। ਇੱਕ ਗੱਲ ਨਹੀਂ ਨਵੀਂ ਦੱਸਣੀ ਚਾਹੁੰਦੇ ਆ ਵੀ ਜਿੱਥੇ ਜਿੱਥੇ ਸੰਯੁਕਤ ਸਮਾਨ ਮੋਰਚਾ ਸਾਰਾ ਭਾਰਤ ਵਿੱਚ ਜਿੱਤੋ ਜਾਣੇ ਕਿਤੇ ਤਕੜਾ ਕਿਤੇ ਮਾੜਾ ਜਿੱਥੇ ਸਾਡੇ ਪੈਰ ਤਕੜੇ ਸੀ ਉਥੇ ਭਾਜੀਪੀ ਦਾ ਕੋਈ ਪੈਰ ਨਹੀਂ ਲੱਗਦਾ। ਪੰਜਾਬ, ਹਰਿਆਣਾ, ਰਾਜਸਥਾਨ, ਉੱਤਪੀ ਮਹਾਰਾਸ਼ਟਰ ਦੇ ਵਿੱਚ ਇਸ ਇਤਰਾ ਬਾਅਦ ਲਿਆ 100 ਰੁਪਿਆ ਦੇ ਵਿੱਚ ਜਿੱਥੇ ਕਿਤੇ ਸਾਡਾ ਮੋਰਚਾ ਕਮਜ਼ੋਰ ਸੀ ਉਥੇ ਬੀਜੇਪੀ ਜਿੱਤ ਗਈ ਅਸੀਂ ਉਹ ਤਕੜੇ ਕਰ ਰਹੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਉਣ ਵਾਲੀਆਂ ਸਾਂਝੀਆਂ ਲੜਾਈਆਂ ਬਣ ਜਾਣੀਆਂ ਅੰਗਰੇਜ਼ਾਂ ਦੇ ਕੱਟਣ ਦੀ ਮੂਰਨ ਸੀ ਜਿਹੜਾ ਵਾ ਕਾਰਪੋਰੇਟੋਂ ਭਾਰਤ ਛੱਡੋ ਨੌਟਰੀਆਂ ਹੀ ਬਣਾਏਗਾ ਸਾਨੂੰ ਉਹ ਦਨ ਸੀ ਕੁਇਟਰੀਨ ਦਾ ਮੂਵਮੈਂਟ 1942 ਜ ਅਸੀਂ ਨਵਾਂ ਇਤਿਹਾਸ ਕਰਨਾ ਓ ਕਾਰਪੋਰੇਟੋ ਭਾਰਤ ਛੱਡੋ ਭਾਰਤ ਛੱਡੋ ਭਾਰਤ ਛੱਡੋ ਭਾਰਤ ਛੱਡੋ ਇਹਦੇ ਵਿੱਚ ਮਗ ਪੱਤਰ ਤੇ ਦੋ ਦਿਨਾਂ ਦੀ ਮਗਾਨਾ ਇੱਕ ਤੇ ਕੇਂਦਰ ਨਾਲ ਸੰਬੰਧਿਤ ਆ ਜਿਹੜਾ ਕਿਸਾਨਾਂ ਦੇ ਕੇਂਦਰ ਨਾਲ ਮਸਲੇ ਆ ਇੱਕ ਪੰਜਾਬ ਦੇ ਮਸਲੇ ਆ ਜਿਹਦੇ ਵਿੱਚ ਫੈਡਰਲ ਢਾਂਚੇ ਦੀ ਗੱਲ ਆ ਜੀਦੇ ਚ ਦਰਾਈ ਪਾਣੀ ਨੂੰ ਰਿਪੀਰੀਅਨ ਕਾਨੂੰਨ ਅਨੁਸਾਰ ਹੱਲ ਕਰਨ ਦੀ ਗੱਲ ਆ ਜਿਹਦੇ ਵਿੱਚ ਸਟੇਟਾਂ ਦੇ ਜਿੱਦਾਂ ਮਤਲਬ ਜੇ ਐਮਐਸਪੀ ਦੀ ਗੱਲ ਕਰੀਏ ਤਾਂ ਐਗਰੀਕਲਚਰ ਜਿੱਦਾਂ ਸਟੇਟ ਸਬਜੈਕਟ ਹੈ ਸਟੇਟ ਸਬਜੈਕਟ ਐਮਐਸਪੀ ਸਟੇਟਾਂ ਵੀ ਦੇ ਸਕਦੀਆਂ ਪਰ ਉਹਨਾਂ ਕੋਲ ਪੈਸਾ ਨਹੀਂ ਪੈਸਾ ਆਰਬੀਆਈ ਕੇਂਦਰ ਸੀ ਗਾਰੰਟੀ ਦੇ ਦਿੰਦਾ ਪਰ ਨਾਲ ਸਰਕਾਰ ਵੀ ਵਲੈਂਟੀ ਸੂਬਿਆਂ ਦੀਆਂ ਸਰਕਾਰਾਂ ਵੀ ਸਿੱਧਾ ਚੁਣ ਕੇ ਉਹਨਾਂ ਦਾ ਵੀ ਸੰਵਧਾਨਕ ਦਰਜਾ ਮਤਲਬ ਕੇਂਦਰ ਦੀ ਗਰੰਟੀ ਦੇ ਜਿਹੜੇ ਪੈਸੇ ਮਿਲਦੇ ਆ ਸੂਬਿਆਂ ਨੂੰ ਉਹ ਸੂਬਿਆਂ ਦੀਆਂ ਸਰਕਾਰਾਂ ਦੀ ਗਰੰਟੀ ਤੇ ਮਿਲਣ ਤਾਂ ਪੰਜਾਬ ਦੀ ਸਰਕਾਰ ਜਿੱਤਾਂ ਫਾਰ ਇਗਜ਼ਾਮਪਲ ਪੰਜਾਬ ਚ ਡਿਵਰਸਿਫਿਕੇਸ਼ਨ ਜਿਹੜੀ ਹੋ ਸਕਦੀ ਹੈ ਕਿ ਅਸੀਂ ਮੈਂ ਪੰਜਾਬ ਸਰਕਾਰ ਤੇ ਸਾਡੀ ਬਾਸਪਤੀ ਉਹਤੇ ਐਮਐਸਪੀ ਦੇ ਸਕਦੇ ਹਾਂ ਪਰ ਉਹਨਾਂ ਕੋਲ ਪੈਸੇ ਦੀ ਪ੍ਰੋਬਲਮ ਹੈ ਉਹ ਇੱਕ ਇਹ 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 ਜਿੰਨਾ ਜੀ ਪੈਸੇ ਪੈਦਾ ਕਰਨ ਲਈ ਇਹਨੇ ਮਸਲੇ ਨੇ ਸੂਰੇ ਬਹੁਤ ਆ ਰਹੇ ਮਸਲੇ ਟੀ ਕਾਰਪੋਰੇਟ ਟੈਕਸ ਉਹ 15% ਕਰਤਾ ਮੋਦੀ ਨੇ ਇਹ ਇੰਦਰਾਾਰੇ ਦੇਸ਼ ਭਰ ਵਿੱਚ ਜਿਹੜੇ ਐਮਪੀ ਆ ਤੇ ਰਾਜ ਸਭਾ ਦਾ ਮੈਂਬਰ ਆ ਉਹਨਾਂ ਨੂੰ ਸਨੁਕਸਾਨ ਮੋਰ ਕੇ ਜਿਹੜੀਆਂ 10 ਦਸੰਬਰ ਨੂੰ ਮੰਗਾ ਪਾਸ ਹੋਈਆਂ ਨੇ ਉਹਦੇ ਮੁੱਖ ਮੰਗ ਇਹ ਹੋਈ ਆ ਵੀ 9 ਦਸੰਬਰ 2021 ਨੂੰ ਜਿਹੜੀ ਉਸ ਵੇਲੇ ਦੀ ਭਾਰਤ ਸਰਕਾਰ ਨੇ ਜਦੋਂ ਅਸੀਂ ਮੋਰਚਾ ਲੱਗਾ ਸੀ ਸਾਡੇ ਨਾਲ ਪੰਜਾਂ ਚੋਹ ਮਕਾਂ ਦੇ ਵੈਧੇ ਕੀਤੇ ਸੀ ਕਿ ਕਿਤੇ ਇਹਨੇ ਉਹ ਲੱਗੂ ਹੋਣ ਉਹਦੇ ਨਾਲ ਨਵਾਂ ਜਿਹੜਾ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਗੰਭੀਰ ਹੋ ਗਿਆ ਫਸਲਾਂ ਲਈ ਵੀ ਸਿੰਚਾਈ ਵਾਲਾ ਪਾਣੀ ਲਈ ਵੀ ਇਹਦੇ ਉੱਤੇ ਕੋਈ ਯੋਜਨਾ ਬੰਦੀ ਕਰਕੇ ਕੀਤੀ ਜਾਵੇ ਨਾਲ ਅਸੀਂ ਬੇਨਤੀ ਕਰਦੇ ਮੈਂਬਰ ਪਾਰਲੀਮੈਂਟ ਨੂੰ ਤੁਸੀਂ ਇੱਕ ਪ੍ਰਾਈਵੇਟ ਬਿੱਲ ਲਿਆਓ ਖਾਸ ਕਰਕੇ ਜਿਹੜੀਆਂ ਕਾਂਗਰਸ ਨੇ ਗਰੰਟੀਆਂ ਦਾ ਵਾਅਦਾ ਕੀਤਾ ਸੀ ਵਿੱਚ ਆ ਸਾਡੀਆਂ ਹੋਰ ਮੰਗਾਂ ਵੀ ਨੇ ਉਹਦੇ ਉੱਤੇ ਤੁਸੀਂ ਪ੍ਰਾਈਵੇਟ ਬਿੱਲ ਲਿਆਓ ਵੇਖੀ ਜਾਓ ਸਰਕਾਰ ਮੰਨਦੀ ਨਹੀਂ ਮੰਨਦੀ ਇਹ ਪਤਾ ਲੱਗ ਜਾਓ ਅਸੀਂ ਬਾਹਰ ਲੜਾਈ ਦੇ ਕਰਨੀ ਚਾਹਨੀ ਆ ਸੋ ਕੇਸ ਲਈ ਅੱਜ ਅਸੀਂ ਆਏ ਹਾਂ ਦੂਸਰਾ ਸਾਡਾ ਵਾਪੇ ਇੱਕ ਮੰਗ ਪੱਤਰ ਇਹਨੂੰ ਪ੍ਰਧਾਨ ਮੰਤਰੀ ਦੇ ਨਾਂ ਤੇ ਦਿੱਤਾਵਾ ਉਏ ਆਪਣੀ ਟਿੱਪਣੀ ਕਰਕੇ ਪ੍ਰਧਾਨ ਮੰਤਰੀ ਨੂੰ ਦੇਣਗੇ ਕਿਉਂਕਿ ਪ੍ਰਧਾਨ ਮੰਤਰੀ ਜਿਹੜੇ ਸਿੱਧੇ ਬਿੱਲ ਭੇਜਿਆ ਉਹਦਾ ਸਾਨੂੰ ਕੋਈ ਜਵਾਬ ਜੂਬ ਨਹੀਂ ਆਉਂਦਾ ਜੇਰਾ ਇਹਨਾਂ ਦਾ ਹੀ ਜਾਊਗਾ ਇੱਕ ਟੋਕੋ ਕਾਟੋ ਲੇ ਕੋ ਪਹੁੰਚ ਹੋ ਜੇਗੀ ਅੱਗੇ ਅਮਲ ਕਰਨਾ ਨਹੀਂ ਕਰਨਾ ਇਹ ਸਾਡਾ ਪ੍ਰੋਗਰਾਮ ਸੀਗਾ ਅਪਟਮੈਂਟਸ ਵੀ ਹੋ ਸਕਦੇ ਆ ਇਹਦੇ ਵਾਸਤੇ ਆਵਾਜ਼ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ